ਹੜ੍ਹਾਂ ਦੀ ਪ੍ਰਕੋਪੀ ਚੱਲੀ ਆ, ਉਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦੀ ਸਾਰ ਲੈਣ ਲਈ ਆਪਣੇ ਤਰੋਂ ਸਿਰ ਤੋੜ ਜਿਹੜੇ ਆ ਉਹ ਯਤਨ ਕੀਤੇ ਜਾ ਰਹੇ ਆ। ਤੇ ਮੈਨੂੰ ਖੁਸ਼ੀ ਵੀ ਆ ਕਿ ਸੰਗਤਾਂ ਵੱਲੋਂ ਬਹੁਤ ਵੱਡਾ ਇਹਦੇ ਵਿੱਚ ਸਹਿਯੋਗ ਵੀ ਕੀਤਾ ਜਾ ਰਿਹਾ। ਮੈਂ ਦੇਖਦਾ 5-500 ਰੁਪਈਆ, 1000-1000 ਰੁਪਈਆ ਆਨਲਾਈਨ ਪੇਮੈਂਟਾਂ ਪਾਉਂਦੇ ਆ। ਗੁਰੂ ਪਾਤਸ਼ਾਹ ਨੂੰ ਉਹ ਮਾਇਆ ਭੇਟ ਕਰਕੇ ਆਪਣੀ ਮਾਇਆ ਸਫਲ ਕਰਦੇ ਆ। ਤੇ ਜਿੱਥੇ ਵੱਖ-ਵੱਖ ਜਥੇਬੰਦੀਆਂ ਆਪਣਾ ਯੋਗਦਾਨ ਪਾਉਂਦੀਆਂ, ਸਾਡੇ ਭਾਈ ਸ਼ਵਿੰਦਰ ਸਿੰਘ ਜੀ ਜਿਹੜੇ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਰਹੇ, ਅੱਜ ਕੱਲ੍ਹ ਵਾਸ਼ਿੰਗਟਨ DC ਦੇ ਵਿੱਚ ਸੈਟਲ ਆ, ਤੇ ਪਰ ਇਹਨਾਂ ਨੇ ਹਾਲੇ ਵੀ ਆਪਣੀ ਇਹ ਮਹਾਰਤ ਛੱਡੀ ਨਹੀਂ। ਭਾਵੇਂ ਉੱਥੇ ਨੌਕਰੀ ਵੀ, ਜੀਵਿਕਾ ਦਾ ਵੀ ਆਪਣਾ ਕਰਦੇ ਆ, ਪਰ ਫਿਰ ਵੀ ਕੀਰਤਨ ਕਰਕੇ ਜਿੰਨੀ ਕੁ ਸ਼ਬਦ ਭੇਟ ਖਜ਼ਾਨਾ ਲੋਕ ਦਿੰਦੇ ਆ, ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਜਦੋਂ ਵੀ ਸਮੇਂ ਅਨੁਸਾਰ ਆਉਂਦੇ ਆ, ਹਾਜ਼ਰੀ ਵੀ ਭਰਦੇ ਆ ਤੇ ਉਹ ਭੇਟ ਵੀ ਕਰਦੇ ਆ। ਹੁਣ ਅੱਜ ਹੜ੍ਹ ਪੀੜਤਾਂ ਲਈ ਇਹਨਾਂ ਨੇ 1500 US dollar ਇਹ ਆਪਣਾ ਯੋਗਦਾਨ ਪਾਇਆ। ਸੋ ਮੈਂ ਦਿਲ ਦੀਆਂ ਡੂੰਘਾਈਆਂ ਤੋਂ ਭਾਈ ਸਾਹਿਬ ਦਾ ਧੰਨਵਾਦ ਕਰਦਾ, ਕਾਮਨਾ ਕਰਦਾ ਗੁਰੂ ਰਾਮਦਾਸ ਪਾਤਸ਼ਾਹ ਜੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ। ਇਹ ਜਿਹੜਾ ਦਸਵੰਧ ਸਤਿਗੁਰੂ ਜੀ ਨੂੰ ਅਰਪਿਤ ਕਰਦੇ ਆ ਤੇ ਖਜ਼ਾਨੇ ਵੱਧ ਜਾਂਦੇ ਆ। ਇਹ ਸਤਿਗੁਰੂ ਜੀ ਨੇ ਸਾਨੂੰ ਸਿੱਖਿਆ ਦਿੱਤੀ ਸੀ। ਤੋ ਇਹ ਆਪਣਾ ਸਵਾਸਾਂ ਦਾ ਵੀ ਤੇ ਨਾਲ ਦਸਾਂ ਨਹੁੰਆਂ ਦੀ ਧਰਮ ਦੀ ਕਿਰਤ ਦੇ ਵਿੱਚੋਂ ਦਸਵੰਧ ਲੈ ਕੇ ਆਏ ਆ। ਗੁਰੂ ਸਾਹਿਬ ਇਹਨਾਂ ਦੇ ਅੰਗ ਸੰਗ ਰਹੇ, ਗੁਰਸਿੱਖੀ ਦੀ ਦਾਤ ਬਖਸ਼ਿਸ਼ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।